ਹਾਂਜੀ, ਕੀ ਗੱਲ ਹੋਈ ਹੈ ਤੁਹਾਡੇ ਨਾਲ? ਕਦੋਂ ਵਿਆਹ ਹੋਇਆ ਹੈ ਤੁਹਾਡਾ?
ਸਰ, ਸਾਡਾ ਵਿਆਹ ਹੋਇਆ ਸੀ 7 ਅਪ੍ਰੈਲ ਨੂੰ ਤੇ ਇਹ 7 ਤਰੀਕ ਨੂੰ ਸਾਨੂੰ 1 ਮਹੀਨਾ ਹੋਣਾ ਤੇ ਘਰ ਦੇ ਮੇਰੇ ਮੰਨਦੇ ਨਹੀਂ ਸੀ। ਤੇ ਅੱਜ ਮੈਂ ਆਪਣੇ ਘਰ ਗਈ ਆ ਤੇ ਇਹਨਾਂ ਨੇ ਮੈਨੂੰ, ਮੇਰੇ ਘਰ ਵਾਲੇ ਨੂੰ ਤੇ ਮੇਰੀ ਮਦਰ ਇਨ ਲੋ ਨੂੰ ਬਹੁਤ ਕੁੱਟਿਆ। ਮੇਰੇ ਘਰ ਵਾਲੇ ਨੂੰ ਮਾਰਨ ਦੀ ਕੋਸ਼ਿਸ਼ ਵੀ ਕੀਤੀ, ਮੇਰੇ ਸਿਰ ਤੇ ਇੱਟ ਮਾਰੀ ਆ। ਮੇਰੀ ਮਦਰ ਇਨ ਲੋ ਨੂੰ ਵੀ ਬਹੁਤ ਮਾਰਿਆ ਇਹਨਾਂ ਨੇ, ਉਹ ਹਾਰਟ ਪੇਸ਼ੈਂਟ ਹੈਗੇ ਆ।
ਕਿਹਨਾਂ ਨੇ ਮਾਰਿਆ?
ਮੇਰੇ ਬ੍ਰਦਰਸ ਨੇ।
ਅੱਛਾ।
ਮੇਰੇ ਭਰਾਵਾਂ ਨੇ ਮਾਰਿਆ ਉਹਨਾਂ ਨੂੰ।
ਤੁਸੀਂ
ਘਰ ਵਿੱਚ ਆ ਕੇ ਉਹਨਾਂ ਨੇ ਮਾਰਿਆ, ਘਰ ਦੇ ਅੰਦਰ।
ਕਿੱਥੇ ਮੈਰਿਜ ਕੀਤੀ ਸੀ?
ਅਸੀਂ ਦਿੱਲੀ ਮੈਰਿਜ ਕਰਾਈ ਸੀ। ਕੋਰਟ 'ਚ।
ਕੋਰਟ ਦੇ ਵਿੱਚ?
ਹਾਂਜੀ।
ਆਰਡਰ ਹੈਗੇ ਤੁਹਾਡੇ ਕੋਲ?
ਹਾਂਜੀ, ਬਿਲਕੁਲ ਹੈਗੇ ਸਾਡੇ ਕੋਲ ਆਰਡਰ ਹੈਗੇ, ਸਾਰੇ ਆਰਡਰ ਹੈਗੇ ਸਾਡੇ ਕੋਲ।
ਕੀ ਤੁਸੀਂ ਮੰਗ ਕੀਤੀ ਜੀ ਪੁਲਿਸ ਵੱਲੋਂ?
ਹਾਂਜੀ, ਅਸੀਂ ਮੰਗ ਕੀਤੀ ਸੀ। ਅਸੀਂ ਕਚਹਿਰੀ ਵੀ ਗਏ ਸੀ, ਉਹ ਇੱਥੇ ਗਏ ਸੀ ਥਾਣੇ 'ਚ। ਥਾਣੇ ਵਾਲਿਆਂ ਨੂੰ ਵੀ ਕਿਹਾ ਸੀ ਕਿ ਤੁਸੀਂ ਸਾਡੇ ਨਾਲ ਚੱਲੋ, ਉਹਨਾਂ ਨਾਲ ਗੱਲ ਕਰੋ ਕਿ ਤੁਸੀਂ ਇੱਦਾਂ ਕੁਝ ਕਰਨਾ ਨਹੀਂ ਗਾ, ਤੇ ਉਹ ਸਾਡੇ ਨਾਲ ਗਏ ਨਹੀਂ ਤੇ ਉਹ ਕਹਿੰਦੇ ਕਿ ਜੇ ਤੁਹਾਨੂੰ ਸਟੇ ਚਾਹੀਦਾ ਵਾ ਤੇ ਤੁਸੀਂ ਸਾਡੀ ਲੱਖ ਲੱਖ ਰੁਪਏ ਤਨਖਾਹ ਭਰ ਦੋਗੇ। ਅਸੀਂ ਅੱਜ ਕਮਿਸ਼ਨਰ ਦਫ਼ਤਰ ਵੀ ਗਏ ਸੀ, ਉਹਨਾਂ ਨੂੰ ਵੀ ਐਪਲੀਕੇਸ਼ਨ ਪਾ ਕੇ ਆਏ ਅੱਜ।
ਤੇ ਕਿਹਨੇ ਤੁਹਾਨੂੰ ਕਿਹਾ ਲੱਖ ਰੁਪਇਆ ਦੇਣ ਲਈ?
ਸਰ, ਉੱਥੇ ਜਿਹੜੇ ਮੁਲਾਜ਼ਮ ਬੈਠੇ ਹੁੰਦੇ ਉਹਨਾਂ ਨੇ ਕਿਹਾ।
ਤੁਹਾਨੂੰ ਮੁਲਾਜ਼ਮਾਂ ਦੀ ਪਛਾਣ ਹੈ ਜਾਂ ਨਾਮ ਪਤਾ ਉਹਨਾਂ ਦਾ?
ਹਾਂਜੀ, ਨਾਮ ਨਹੀਂ ਪਤਾ ਮੈਨੂੰ, ਪਛਾਣ ਹੈਗੀ ਇਹਨਾਂ ਦੀ।
ਹੋਰ ਕੀ ਤੁਹਾਡਾ ਨੁਕਸਾਨ ਹੋਇਆ?
ਹੋਰ ਸਾਡੇ ਉਹ ਚੈਨੀ ਮੇਰੇ ਹਸਬੰਡ ਦੀ ਗਈ ਹੈ, ਮੇਰੇ ਕੰਨ 'ਚ ਮੇਰੀ ਵਾਲੀਆਂ ਨਹੀਂ ਹੈਗੀਆਂ।
ਅੱਛਾ।
ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ ਜੇ?
ਕਿ ਮੈਨੂੰ, ਮੇਰੇ ਘਰ ਵਾਲੇ ਨੂੰ ਤੇ ਮੇਰੀ ਮਦਰ ਇਨ ਲੋ ਨੂੰ ਇਨਸਾਫ ਚਾਹੀਦਾ ਬਸ।
ਤੁਹਾਡੇ ਮਦਰ ਇਹਨਾਂ ਦਾ ਕੀ ਇਲਾਜ ਕਿੰਨਾ ਕੁ ਹੈਗਾ ਸੀਰੀਅਸ ਅੱਗੇ?
ਸੀਰੀਅਸ ਹੈ, ਬਹੁਤ ਜ਼ਿਆਦਾ ਸੀਰੀਅਸ ਹੈ, ਡਾਕਟਰ ਵੀ ਹੱਥ ਨਹੀਂ ਲਾ ਰਹੇ ਉਹਨਾਂ ਨੂੰ।
ਠੀਕ। ਤੇਰਾ ਵੀਰ?
ਵਿਕਰਾਂਤ ਭਾਜੀ।
ਵਿਕਰਾਂਤ, ਕਿੱਥੋਂ ਦਾ ਰਹਿਣ ਵਾਲਾ ਹੈ?
ਭਾਜੀ, ਗੁਰੂ ਨਾਨਕਪੁਰੇ ਰਹਿਣ ਵਾਲਾ।
ਹਾਂ, ਕੀ ਗੱਲ ਹੋਈ ਤੇਰੇ ਨਾਲ?
ਗਲੀ ਨੰਬਰ 15 ਵਿੱਚ। ਭਾਈ, ਮੈਂ ਨਾ ਮਹੀਨਾ ਪਹਿਲਾਂ ਕੋਰਟ ਮੈਰਿਜ ਕਰਾਈ ਸੀ, ਲਵ ਮੈਰਿਜ ਕਰਾਈ ਸੀ, ਠੀਕ ਹੈ ਜੀ। ਤੇ ਮੈਂ ਐਸਪੀ ਸਾਹਿਬ ਨੂੰ ਪੇਸ਼ ਵੀ ਹੋਇਆ ਸੀ, ਠੀਕ ਹੈ, ਕੋਰਟ 'ਚ ਗਿਆ ਸੀ, ਸਟੇ ਆਰਡਰ ਵੀ ਲਿੱਤੇ ਸੀ। ਤੇ ਇਹਦੇ ਘਰਦਿਆਂ ਨੂੰ ਬੜਾ ਮਨਾਉਣ ਦੀ ਕੋਸ਼ਿਸ਼ ਕੀਤੀ, ਹੱਥ ਜੋੜ ਕੇ ਮਨਾਉਣ ਦੀ, ਮਹੀਨਾ ਪਹਿਲੇ ਅਰਦਾਸ ਕੀਤੀ, ਸਾਡੇ ਦੋਨਾਂ ਦਾ ਵਿਆਹ ਕਰ ਦਿਓ, ਚੁੰਨੀ ਚੜਾ ਕੇ ਸਾਨੂੰ ਕੁੜੀ ਦੇ ਦਿਓ, ਆਪਾਂ ਮਕਾਨ ਆਪਣਾ ਵੇਚ ਕੇ ਚੱਲ ਜਾਂਗੇ। ਇਹਦੇ ਘਰਦਿਆਂ ਨੇ ਬਿਲਕੁਲ ਨਹੀਂ ਸੁਣੀ। ਮਹੀਨੇ ਬਾਅਦ ਮੇਰੀ ਕੁੜੀ ਨੇ ਮੇਰੇ ਕੋਲ ਆ ਗਈ, ਕਹਿੰਦੀ ਮੈਂ ਤੇਰੇ ਨਾਲ ਵਿਆਹ ਕਰਾਉਣਾ, ਤੇ ਮੈਂ ਆਪਾਂ ਦੋਨਾਂ ਨੇ ਮਿਲ ਕੇ ਰਜਾਮੰਦੀ ਨਾਲ ਵਿਆਹ ਕਰਵਾ ਲਿਆ। ਤੇ ਮੇਰੇ ਫਾਦਰ ਸਾਹਿਬ ਤੇ ਹੈ ਨਹੀਂ, ਇਕੱਲੇ ਮਦਰ ਹੀ ਹੈਗੇ ਨੇ, ਠੀਕ ਹੈ ਜੀ। ਅੱਜ ਆਪਾਂ ਘਰ ਗਏ ਆਪਣਾ ਥੋੜ੍ਹਾ ਸਮਾਨ ਲੈਣ ਕਿ ਚਲੋ ਆਪਾਂ ਕਿਤੇ ਹੋਰ ਚੱਲ ਜਾਂਦੇ ਹਾਂ, ਤੇ ਇਹਨਾਂ ਦੇ ਘਰ ਦੋ ਤਿੰਨੇ ਭਰਾ ਆਏ, ਕੋਠੇ ਕੰਧ ਤੋੜ ਕੇ ਆਏ, ਠੀਕ ਹੈ, ਦਾਤਰ ਲੈ ਕੇ ਆਏ, ਡੈਸ਼ਬੋਰਡ ਲੈ ਕੇ ਆਏ, ਠੀਕ ਹੈ ਜੀ, ਇੱਟਾਂ ਵੀ ਕੋਠੋਂ ਚੁੱਕ ਕੇ ਲੈ ਕੇ ਆਏ। ਮੇਰੇ ਸਿਰ ਪਾੜਿਆ ਇਹਨਾਂ ਨੇ, ਆਹ ਨੱਕ ਦੀ ਹੱਡੀ ਤੋੜਤੀ ਆ, ਦੰਦ ਮੇਰੇ ਤੋੜਤੇ ਆ ਭਾਜੀ। ਮੇਰੇ ਗਲੇ 'ਚ ਚੈਨੀ ਪਈ ਸੀ, ਉਹ ਵੀ ਲਾਹ ਕੇ ਲੈ ਗਿਆ। ਮੇਰੀ ਵਹੁਟੀ ਨੂੰ ਚਾਅ ਨਾਲ ਮੈਂ ਟੋਪਸ ਪਾਏ ਸੀ, ਪਹਿਲੀ ਵਾਰੀ ਜ਼ਿੰਦਗੀ 'ਚ ਵਿਆਹ ਹੋਇਆ, ਉਹ ਟੋਪਸ ਵੀ ਲੈ ਗਏ ਆ। ਮੇਰਾ ਫੋਨ, ਦੋਨੇ ਫੋਨ ਖੋਹ ਕੇ ਲੈ ਗਏ ਆ, ਜੇਬ 'ਚ ਨਗਦ ਪਿਆ ਉਹ ਵੀ ਲੈ ਗਏ ਆ, ਸਭ ਕੁਝ ਲੈ ਗਏ ਆ।
ਮਦਰ ਦਾ ਕੀ
ਮਦਰ ਦਾ ਮਹਾਰਾਜ ਬੜਾ ਬੁਰਾ ਹਾਲ ਆ ਉਹਨਾਂ ਦੇ। ਹਾਲੇ 2 ਮਹੀਨੇ ਪਹਿਲੇ ਹਾਰਟ ਦਾ ਆਪਰੇਸ਼ਨ ਹੋਇਆ, ਪਾਪਾ ਅਟੈਕ ਹੋ ਗਿਆ ਸੀ, ਉਹ ਬਚਾ ਨਹੀਂ ਪਾਇਆ। ਮਦਰ ਨੂੰ ਅਟੈਕ ਹੋਇਆ, ਉਹਦੇ ਮਸਾਂ ਸਟੰਟ ਪਵਾਏ ਜੇ। ਪੈਸੇ ਧੇਲਾ ਮੇਰੇ ਕੋਲ ਇੱਕ ਵੀ ਨਹੀਂ ਹੈਗਾ ਇਸ ਟਾਈਮ। ਰੀੜ੍ਹ ਦੀ ਹੱਡੀ ਤੋੜਤੀ ਉਹਨਾਂ ਦੀ।
ਵਿਅਕਤੀ ਕੌਣ ਸੀ?
ਮੇਰੇ ਤਿੰਨੇ ਹੀ ਸਾਲੇ ਹੈਗੇ ਨੇ, ਠੀਕ ਹੈ।
ਉਹਨਾਂ ਤਿੰਨਾਂ ਸਾਲਾਂ?
ਸੁਨੀਲ, ਆਕਾਸ਼ ਤੇ ਅਨੀਸ਼, ਠੀਕ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ?
ਉਹ ਵੀ ਗੁਰੂ ਨਾਨਕਪੁਰੇ ਦੇ ਰਹਿਣ ਵਾਲੇ ਹੈਗੇ ਨੇ, ਠੀਕ ਹੈ।
ਨੰਬਰ ਗਲੀ?
ਗਲੀ ਨੰਬਰ 15। ਤੇ ਚੌਥਾ ਸਾਡੇ ਨਾਲ ਸਾਡਾ ਗਵਾਂਢੀ ਹੈਗਾ ਸੀ, ਜਿਹਦਾ ਨਾਂ ਹੋਗਾ ਉਹਦਾ ਨਾਂ ਕੀ ਕਹਿੰਦੇ ਉਹਨੂੰ, ਉਹ ਸਾਡੇ ਨਾਲ ਹੀ ਰਹਿੰਦਾ ਵਾ, ਸਾਜਨ ਨਾਮ ਮੁੰਡੇ ਦਾ, ਠੀਕ ਆ।
ਕਿੱਥੇ ਰਹਿੰਦਾ ਉਹ? ਅੱਛਾ।
ਉਹਨੇ ਹੀ ਸਾਡੇ ਘਰ ਦੀ ਪਹਿਲਾਂ ਹੀ ਦੁਕਾਨ ਤੜਾਈ ਹੋਈ ਕਿ ਜਦੋਂ ਆਣਗੇ ਤੁਸੀਂ ਕੋਠੇ ਥਾਣੀ ਆਇਓ। ਉਹ ਵੀ ਸਾਡੇ ਨਾਲ, ਉਹ ਵੀ ਨਾਲ ਹੀ ਆਇਆ ਸੀ, ਕੋਠਾ ਟੱਪ ਗਿਆ ਸੀ।
ਹੁਣ ਕੀ ਮੰਗ ਕਰਦੇ?
ਹੁਣ ਸਾਡੀ ਇਹੀ ਮੰਗ ਆ, ਸਾਨੂੰ ਬੇਨਤੀ ਕੀਤੀ ਜਾਵੇ, ਸਾਨੂੰ ਸਾਡਾ ਘਰੋਂ ਬੇਦਰਦ ਹੋਏ ਹੋਏ ਆ, ਸਾਨੂੰ ਆਪਣੇ ਘਰ ਜਾਣ ਦਿੱਤਾ ਜਾਵੇ।
ਤੇ ਤੁਸੀਂ ਆਪਣਾ ਜਿਹੜਾ ਸਟੇ ਆਰਡਰ ਲਿੱਤਾ ਸੀ, ਤੁਸੀਂ ਹਾਈ ਕੋਰਟ 'ਚ ਰਿਟ ਪਾਈ ਸੀ ਕਿ ਨਾ ਮੇਰਾ ਮੈਨੂੰ ਮੁਲਾਜ਼ਮ ਚਾਹੀਦੇ ਆ?
ਹਾਂਜੀ ਸਰ, ਮੈਂ ਰਿਟ ਪਾਈ ਸੀ, ਠੀਕ ਹੈ, ਹਾਈ ਕੋਰਟ ਵੀ ਗਿਆ ਸੀ, ਠੀਕ ਹੈ ਜੀ। ਮੈਂ ਚੌਂਕੀ ਗਿਆ ਸੀ, ਉੱਥੇ ਮੈਨੂੰ ਕਹਿੰਦੇ ਸੀ ਕਿ ਜੇ ਤੂੰ ਪ੍ਰੋਟੈਕਸ਼ਨ ਲੈਣੀ ਹੈ ਤੇ ਰੁਪਈਆ ਲੱਖ ਲੱਖ ਰੁਪਈਆ ਸਾਡੀ ਤਨਖਾਹਾਂ ਗਈਆਂ, ਤੂੰ ਭਰ ਦੇਂਗਾ? ਮੈਂ ਕਿਹਾ ਮੈਂ ਗਰੀਬ 10,000 ਰੁਪਏ ਨੌਕਰੀ ਕਰਨ ਵਾਲਾ, ਇਕੱਲੇ ਆਪਣੀ ਮਾਂ ਪਾਲਣ ਵਾਲਾ।
ਅੱਛਾ। ਕੋਈ ਨਾਮ ਪਤਾ ਤੁਹਾਨੂੰ ਉਹਨਾਂ ਦਾ?
ਨਾਂ ਨਹੀਂ ਮੈਨੂੰ ਪਤਾ ਜੀ, ਸਰਦਾਰ ਜਿਹਾ ਹੈਗਾ ਲੰਬਾ ਜਿਹਾ, ਬੋਲਦਾ ਬੜਾ ਔਖਾ ਸੀ।
ਤੇ ਸਾਹਮਣੇ ਆ ਜਾਣ ਤੇ ਤੁਸੀਂ ਪਛਾਣ ਸਕਦੇ ਜੇ?
ਹਾਂਜੀ ਸਰ, ਪਹੁੰਚਾਵਾਂਗੇ ਸਰ, ਜ਼ਰੂਰ ਪਹੁੰਚਾਵਾਂਗੇ।
ਕੀ ਉਹਨਾਂ ਤੇ ਤੁਸੀਂ ਮੰਗ ਕਰਦੇ ਕਾਰਵਾਈ ਕਰਨੀ ਚਾਹੀਦੀ?
ਹਾਂਜੀ, ਬਸ ਜ਼ਰੂਰ ਕਰਾਂਗੇ, ਜੇ ਇੱਦਾਂ ਨਹੀਂ ਸਾਡੇ ਇੱਦਾਂ ਨਹੀਂ ਕਰਨਾ।
ਲੱਗਦਾ ਸੀ।
ਹਾਂਜੀ, ਜੇ ਹੁੰਦੀ ਤਾਂ ਜ਼ਰੂਰ ਹੁੰਦੀ ਸੀ, ਹੁੰਦੀ ਤਾਂ ਨਹੀਂ ਹੋਣਾ ਸੀ, ਬਿਲਕੁਲ ਨਹੀਂ ਹੋਣਾ ਸੀ, ਪਰ ਹੁਣ ਉਹ ਇੱਦਾਂ ਕੀਤਾ ਹੀ ਨਹੀਂ ਉਹਨਾਂ ਨੇ, ਗਏ ਨਹੀਂ। ਉਹ ਕਹਿੰਦੇ ਤੁਸੀਂ ਕਿਰਾਏ 'ਤੇ ਕਿਤੇ ਲੈ ਲਓ। ਮੈਂ ਕਿਹਾ ਭਾਈ ਸਾਨੂੰ ਇੱਕ ਦਿਨ ਦਾ ਵਕਤ ਤੇ ਦਿਓ, ਫੇਰ ਹੀ ਕਿਰਾਏ 'ਤੇ ਜਾਵਾਂਗੇ। ਮਹੀਨਾ ਆਪਾਂ ਬਾਹਰ ਰਹਿ ਗਏ ਹਾਂ, ਪੈਸਾ ਧੇਲਾ ਤੁਹਾਨੂੰ ਪਤਾ ਅੱਗੇ ਨਹੀਂ ਹੈਗਾ, ਕੰਮ 10-10 ਹਜ਼ਾਰ ਰੁਪਇਆ ਕਮਾਉਣ ਵਾਲੇ ਰੋਜ਼ ਕਿੱਥੋਂ।
ਠੀਕ।
ਮਾਮਲਾ ਸਾਰਾ ਜੀ, ਇੱਕ ਝਗੜਾ ਹੋਇਆ, ਤਿੰਨ ਵਿਅਕਤੀ ਆਏ ਜੀ।
ਹਾਂ ਸਰ, ਤਿੰਨ ਵਿਅਕਤੀ ਆਏ ਆ, ਇਹ ਜ਼ਖਮੀ ਹਾਲਤ 'ਚ ਆਏ ਆ, ਇਹਨਾਂ ਝਗੜਾ ਹੋਇਆ ਵਾ। ਹਰੀਪੁਰੇ ਤੋਂ ਆਏ ਆ ਇਹ, ਕੋਟ ਖਾਲਸਾ ਤੋਂ। ਡਾਕਟਰ ਸਾਹਿਬ ਮੈਡੀਕਲ ਕਾਂਡੇ ਇਹਨਾਂ ਦਾ, ਜੋ ਵੀ ਮੈਡੀਕਲ ਰਿਪੋਰਟ ਆਊਗੀ ਉਹਦੇ ਹਿਸਾਬ ਨਾਲ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਸਾਡੇ ਕੋਲ ਕੋਮਲ ਜੀ ਆਏ ਜੀ, ਵਿਕਰਮ ਜੀ ਆਏ, ਵਾਸੀ ਇੱਥੋਂ ਦੇ ਮਕਾਨ ਨੰਬਰ ਇੰਨੇ ਦੇ, ਰਮੇਸ਼ਰ ਧਾਮ ਦੇ ਮੰਦਿਰ ਗੁਰੂ ਨਾਨਕਪੁਰ ਦੇ ਆਏ ਆ ਇਹ। ਇਹਨਾਂ ਡਾਕਟਰ ਸਾਹਿਬ ਕਰ ਰਹੇ ਆ, ਜੋ ਵੀ ਸੱਟਾਂ ਲੱਗੀਆਂ ਨੇ ਇਹਨਾਂ ਮੈਡੀਕਲ ਕੀਤਾ ਜਾ ਰਿਹਾ ਵਾ। ਜੋ ਵੀ ਕਾਨੂੰਨੀ ਕਾਰਵਾਈ ਹੋਊਗੀ ਆਪਾਂ ਉਹ ਕਰ ਦਾਂਗੇ। ਰਿਜ਼ਲਟ ਕੱਲ੍ਹ ਆਉਣਾ ਇਹਨਾਂ ਦਾ। ਇਹ ਸਾਰੇ ਇੱਥੇ ਲਿਖਿਆ ਵਾ ਚੌਂਕੀ ਕੋਟ ਖਾਲਸਾ, ਜਦ ਤੁਹਾਡੇ ਕੋਲ ਡਾਕਟਰ ਆਇਆ ਵਾ।
ਤੇ ਕੋਈ ਕੋਟ ਖਾਲਸਾ ਦਾ ਮੁਲਾਜ਼ਮ ਆਇਆ ਇੱਥੇ?
ਸਰ ਇੱਥੇ ਤੇ ਆਇਆ, ਉਹਨਾਂ ਨੇ ਆਉਣਾ, ਉਹਨਾਂ ਦਾ ਡਾਕਟਰ ਕੱਟਤਾ ਜੀ ਉਹਨਾਂ ਨੇ, ਉਹਨਾਂ ਨੇ ਆਉਣਾ ਜੀ ਕਾਰਵਾਈ ਹੋਣ ਤੋਂ ਬਾਅਦ।
ਲੱਗਦਾ ਉਹਨਾਂ ਦਾ ਕਹਿਣ ਦਾ ਮਤਲਬ ਸਾਨੂੰ ਖਤਰਾ ਹੈ ਕੋਈ, ਕਿ ਨਾਮ ਅਸੀਂ ਕੋਰਟ ਮੈਰਿਜ ਕਰਾਈ ਹੈ, ਉਹਦੇ ਕਰਕੇ ਝਗੜਾ ਹੋਇਆ ਸਾਰਾ।
ਸਰ ਇਹ ਮੈਟਰ ਦਾ ਮੈਨੂੰ ਨਹੀਂ ਪਤਾ ਜੀ, ਮੈਂ ਇੱਥੇ ਤਾਂ ਗਾਰਡ ਤੇ ਹਾਂ, ਮੈਂ ਤਾਂ ਜੋ ਆਇਆ ਮੈਂ ਮੈਡੀਕਲ ਕਰਾਇਆ ਨਾ ਤੁਹਾਡਾ।
ਤੁਸੀਂ ਤਲਾਕ ਕਰ ਦਿੱਤੀ ਗਈ ਤੁਹਾਡੇ ਵੱਲੋਂ ਉੱਥੇ?
ਹਾਂਜੀ ਹਾਂਜੀ ਹਾਂਜੀ।